ਗਰਮੀਆਂ ਦੇ ਮੌਸਮ ਨੂੰ ਮੁੱਖ ਰੱਖਦਿਆਂ ਰੇਲਵੇ ਸਟੇਸ਼ਨ ਵਿਖੇ ਆਉਣ ਜਾਣ ਵਾਲੇ ਯਾਤਰੀਆਂ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਤਾ ਸੇਵਾ ਸਮਿਤੀ ਰੇਲਵੇ ਸਟੇਸ਼ਨ ਫਗਵਾੜਾ ਵੱਲੋਂ ਭਾਈ ਕਨ੍ਹਈਆ ਜੀ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਅਠੱਤੀਵੀਂ ਜਲ ਸੇਵਾ ਦੀ ਸ਼ੁਰੂਆਤ ਕੀਤੀ ਗਈ। ਇਸ ਸੰਬੰਧੀ ਰੇਲਵੇ ਸਟੇਸ਼ਨ ਵਿਖੇ ਕਰਵਾਏ ਗਏ ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਉੱਘੇ ਬਿਜ਼ਨਸਮੈਨ ਸਤਪਾਲ ਸੇਠੀ ਅਤੇ ਵਿਸ਼ੇਸ਼ ਮਹਿਮਾਨ ਵਜੋਂ ਸਮਾਜ ਸੇਵੀ ਜਤਿੰਦਰ ਬੌਬੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸੰਸਥਾ ਦੇ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸਮੂਹ ਦਾਨੀ ਸੱਜਣਾਂ ਨੂੰ ਇਸ ਕਾਰਜ ਵਿੱਚ ਬਣਦਾ ਯੋਗਦਾਨ ਪਾਉਣ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਜਨਤਾ ਸੇਵਾ ਸਮਿਤੀ ਵੱਲੋਂ ਇਹ ਜੋ ਪਾਣੀ ਪਿਲਾਉਣ ਦੀ ਸੇਵਾ ਕੀਤੀ ਜਾਂਦੀ ਹੈ, ਉਹ ਸਭ ਤੋਂ ਵੱਡਾ ਪੁੰਨ ਹੈ। ਸਮਾਗਮ ਦੇ ਅੰਤ ਵਿੱਚ ਸੰਸਥਾ ਦੇ ਮੈਂਬਰਾਂ ਨੇ ਸਮੂਹ ਸਹਿਯੋਗੀਆਂ ਤੇ ਆਏ ਹੋਏ ਪਤਵੰਤਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਸੰਸਥਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਵਿਪਨ ਖੁਰਾਨਾ, ਮਲਕੀਅਤ ਸਿੰਘ ਰਗਬੋਤਰਾ, ਰਣਜੀਤ ਪਾਵਲਾ, ਰਮਨ ਨਹਿਰਾ, ਪੰਕਜ ਚਾਵਲਾ, ਤੇਜਿੰਦਰ ਬਾਵਾ, ਹਰਜਿੰਦਰ ਗੋਗਣਾ, ਬੀਬੀ ਸਰਬਜੀਤ ਕੌਰ, ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅਠੱਤੀ ਸਾਲ ਤੋਂ ਜਿਹੜੀ ਛਬੀਲ ਫਗਵਾੜਾ ਸਟੇਸ਼ਨ ਤੇ ਚੱਲੀ ਆ ਰਹੀ ਹੈ, ਵਿਪਨ ਖੁਰਾਨਾ, ਮਲਕੀਤ ਸਿੰਘ ਰਗਬੋਤਰਾ, ਉਹ ਇਹਨਾਂ ਦੀ ਟੀਮ ਦੇ ਨਾਲ ਅੱਜ ਉਸ ਦਾ ਇਸ ਗਰਮੀਆਂ ਦੇ ਸੀਜ਼ਨ ਦੇ ਵਿੱਚ ਉਦਘਾਟਨ ਕੀਤਾ ਜਾ ਗਿਆ ਔਰ ਸ਼ਹਿਰ ਦੇ ਪਤਵੰਤੇ ਲੋਕ ਇਸ ਵਿੱਚ ਸ਼ਾਮਲ ਹੋਏ। ਔਰ ਇਹ ਛਬੀਲ ਤਕਰੀਬਨ ਚਾਰ ਮਹੀਨੇ ਸੈਪਟੈਂਬਰ ਐਂਡ ਤੱਕ ਚੱਲਦੀ ਹੈ ਔਰ ਹਰ ਯਾਤਰੀ ਨੂੰ ਜੋ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ, ਟ੍ਰੇਨ 'ਚ ਬੈਠੇ ਬਿਠਾਏ ਉਸ ਨੂੰ ਠੰਡਾ ਪਾਣੀ ਜਿਹੜਾ ਉਪਲਬਧ ਕਰਾਇਆ ਜਾਂਦਾ ਹੈ। ਇਸ ਛਬੀਲ ਦੀ ਸ਼ੁਰੂਆਤ ਜੋ ਹੈ ਅਠੱਤੀ ਸਾਲ ਪਹਿਲਾਂ ਸਾਡੇ ਪੂਜਯ ਮਾਤਾ ਜੀ ਸ਼੍ਰੀਮਤੀ ਠਾਕੁਰ ਦੇਵੀ ਜੀ ਨੇ ਕੀਤੀ ਸੀ ਔਰ ਇਨ ਬਿਟਵੀਨ ਵੀ ਮੈਨੂੰ ਕਈ ਵਾਰ ਇਸ ਛਬੀਲ ਦੇ ਵਿੱਚ ਸਰਪ੍ਰਸਤੀ ਕਰਨ ਦਾ ਮੌਕਾ ਮਿਲਿਆ ਔਰ ਅੱਜ ਵਿਪਨ ਜੀ ਦੇ ਕਹੇ ਤੇ ਮੈਂ ਦੁਬਾਰਾ ਇਸ ਛਬੀਲ ਦੇ ਵਿੱਚ ਹਾਜ਼ਰ ਹੋਇਆ ਔਰ ਮੈਂ ਆਸ਼ਾ ਕਰਦਾ ਹਾਂ ਕਿ ਇਹ ਛਬੀਲ ਆਉਣ ਵਾਲੇ ਸਮੇਂ ਵਿੱਚ ਲਗਾਤਾਰ ਸਾਲੋਂ ਬਰ ਸਾਲ ਚੱਲਦੀ ਰਹੇਗੀ।
ਬਹੁਤ ਹੀ ਸਤਿਕਾਰਯੋਗ ਸਾਡੇ ਸਤਪਾਲ ਸੇਠੀ ਜੀ ਔਰ ਬਹੁਤ ਹੀ ਸਤਿਕਾਰਯੋਗ ਵਿਪਨ ਖੁਰਾਨਾ ਜੀ, ਸਾਡੇ ਰਗਬੋਤਰਾ ਜੀ, ਜਿੰਨੇ ਵੀ ਇਹਨਾਂ ਦੇ ਸੇਵਾ ਸੰਮਤੀ ਦੇ ਮੈਂਬਰ ਹੈ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਆਭਾਰੀ ਆ। ਪੂਰਾ ਫਗਵਾੜਾ ਸ਼ਹਿਰ, ਜਿੰਨੇ ਵੀ ਯਾਤਰੀ ਆਉਂਦੇ ਆ, ਕਿਉਂਕਿ ਇੱਕ ਇਹੀ ਸੰਸਥਾ ਵਾ। ਮੈਂ ਮੇਰਾ ਖਿਆਲ ਬਹੁਤ ਛੋਟਾ ਜਿਹਾ ਸੀ ਜਦੋਂ ਦਾ ਦੇਖਦਾ ਕਿ ਵਿਪਨ ਖੁਰਾਨਾ ਜੀ ਦੀ ਸੇਵਾ ਨੂੰ, ਰਗਬੋਤਰਾ ਜੀ ਦੀ, ਸਤਪਾਲ ਸੇਠੀ ਜੀ ਦੀ, ਜਿੰਨੇ ਵੀ ਇੱਥੇ ਆਏ ਆ, ਜਿੰਨੇ ਵੀ ਇਹਨਾਂ ਦੀ ਸੇਵਾਦਾਰ ਆ, ਲਗਾਤਾਰ ਸੇਵਾ ਕਰ ਰਹੇ ਆ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਕਿਉਂਕਿ ਸੇਵਾ ਕਰਨਾ ਬਹੁਤ ਔਖਾ ਕੰਮ ਆ। ਇੱਕ ਕਹਿਣਾ ਔਰ ਕਰਨਾ ਬੜਾ ਫਰਕ ਆ। ਲੋਕ ਆਪਣੇ ਘਰ ਦੇ ਪੰਜ ਮੈਂਬਰ ਨਹੀਂ ਖੁਸ਼ ਕਰ ਸਕਦੇ ਔਰ ਇਹਨਾਂ ਨੇ ਇੰਨੀ ਵੱਡੀ ਸੇਵਾ ਕਰਦੇ ਆ ਕਿ ਸਾਰੇ ਸ਼ਹਿਰ ਨੂੰ ਕੀ, ਹਰ ਇਨਸਾਨ ਨੂੰ ਪਤਾ ਕਿ ਸਟੇਸ਼ਨ ਦੇ ਉੱਤੇ ਇੰਨੇ ਚਿਰ ਤੋਂ ਪਾਣੀ, ਅਠੱਤੀ ਸਾਲ ਹੋ ਗਏ ਪਾਣੀ ਪਿਲਾਇਆ ਜਾ ਰਿਹਾ ਵਾ। ਇਸ ਕਰਕੇ ਪਰਮਾਤਮਾ ਇਹਨਾਂ ਨਾਲ ਵੱਧ ਤੋਂ ਵੱਧ ਜੁੜੋ, ਇਹਨਾਂ ਦਾ ਸਹਿਯੋਗ ਦੇਵੋ ਇਸ ਸੰਸਥਾ ਦਾ, ਕਿਉਂਕਿ ਫਾਈਨੈਂਸ਼ਲੀ ਜਿਹੜੀ ਹੁੰਦੀ ਆ, ਆਪਾਂ ਸਾਰੇ ਆ ਕੇ ਖੜ੍ਹ ਸਕਦੇ ਆ।
ਜਿਹੜੀ ਜ਼ਰੂਰਤ ਆ, ਫਾਈਨੈਂਸ਼ੀਅਲੀ ਬਹੁਤ ਵੱਡੀ ਜ਼ਰੂਰਤ ਹੁੰਦੀ ਆ। ਆਪਾਂ ਸਾਰੇ ਜਣੇ ਫਾਈਨੈਂਸ਼ੀਅਲੀ ਇਹਨਾਂ ਲਈ ਖੜੀਏ ਤਾਂ ਕਿ ਇਹਨਾਂ ਦੀ ਜਿਹੜੀ ਇਹ ਹੋਰ ਵੀ ਕੋਈ ਚੰਗਾ ਉਪਰਾਲਾ ਕਰ ਸਕਣ।
ਜਲ ਸੇਵਾ ਦਾ ਇਹ ਜਿਹੜਾ ਪ੍ਰੋਗਰਾਮ ਅੱਜ ਤੋਂ ਅਠੱਤੀ ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੀ, ਇਹਦੇ ਵਿੱਚ ਸਾਡੇ ਪ੍ਰਧਾਨ ਵਿਪਨ ਖੁਰਾਨਾ ਜੀ, ਜਦੋਂ ਉੱਨੀ ਸੌ ਬਾਨਵੇਂ ਦੀ ਮੈਨੂੰ ਘਟਨਾ ਯਾਦ ਆ ਰਹੀ ਹੈ, ਜਦੋਂ ਫਗਵਾੜੇ ਤੋਂ ਸਾਡੇ ਜਿਹੜੇ ਯਾਤਰੀ ਸੀ ਉਹ ਬਦਰੀਨਾਥ ਦੀ ਯਾਤਰਾ ਉੱਤੇ ਗਏ ਸਨ, ਉੱਥੇ ਦੁਖਾਂਤ ਵਾਪਰਿਆ ਅਤੇ ਇਹ ਇਹ ਉਹਨਾਂ ਦੀ ਸੇਵਾ ਦਾ ਫਲ ਸੀ ਕਿ ਉਸ ਯਾਤਰਾ ਦੇ ਵਿੱਚ ਸਾਡੇ ਛੋਟੇ ਵੀਰ ਇਹੀ ਜੀਵਤ ਬਚੇ ਸਨ। ਅੱਜ ਅਸੀਂ ਫਿਰ ਇਹਨਾਂ ਦੇ ਕੀਤੇ ਗਏ ਜਿਹੜੇ ਇਹ ਕਰਮ ਹਨ, ਸ਼ੁਭ ਕਰਮ ਹਨ, ਉਹ ਜਿਹੜੇ ਹਨ ਉਹਨਾਂ ਦੇ ਨੂੰ ਮੁੱਖ ਰੱਖਦਿਆਂ ਫਗਵਾੜਾ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਲੋਕ ਭਲੇ ਦੇ ਲਈ, ਲੋਕ ਕਲਿਆਣ ਦੇ ਲਈ ਆਓ ਆਪਾਂ ਵੱਧ ਚੜ੍ਹ ਕੇ ਇਸ ਮਹਾਯੱਗ ਦੇ ਵਿੱਚ ਹਿੱਸਾ ਪਾਈਏ ਅਤੇ ਤ੍ਰਿਪਤ ਜਿਹੜੀ ਆਤਮਾ ਹੈ, ਅੱਜ ਕੱਲ੍ਹ ਗਰਮੀਆਂ ਦੇ ਵਿੱਚ ਹਰੇਕ ਆਤਮਾ ਜਿਹੜੀ ਹੈ ਉਹ ਪਾਣੀ ਨੂੰ ਤਰਸਦੀ ਹੈ ਅਤੇ ਲੋਕਾਂ ਨੂੰ ਪਾਣੀ ਦੇ ਪਾਣੀ ਦੀ ਦਾਨ ਬਖਸ਼ਦੇ ਹੋਏ ਜਿਹੜਾ ਹੈ ਆਪਾਂ ਇਹਨਾਂ ਦੇ ਇਸ ਜੱਗ ਨੂੰ ਸੰਪੂਰਨਤਾ ਵੱਲ ਵਧਾਈਏ।